ਨਮਸਕਾਰ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸਾਡੇ YouTube channel Chatori Nikko ਵਿੱਚ। ਉਮੀਦ ਕਰਦੀ ਹਾਂ ਕਿ ਸਾਰੇ ਖੁਸ਼ ਤੇ ਤੰਦਰੁਸਤ ਹੋਵੋਗੇ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਦਮ ਆਲੂ, ਜੋ ਕਿ ਆਪਾਂ ਬਹੁਤ ਹੀ ਵਧੀਆ ਤਰੀਕੇ ਨਾਲ ਘਰੇ ਬਣਾ ਸਕਦੇ ਹੈਗੇ ਹਾਂ ਤੇ ਇਦਾਂ ਦੀ ਸਬਜ਼ੀ ਨੂੰ ਆਪਾਂ ਕਿਤੇ ਵੀ ਟ੍ਰਿਪ ਵਗੈਰਾ ਤੇ ਜਾਂ ਕਿਤੇ ਸਫ਼ਰ ਤੇ ਜਾ ਰਹੇ ਹੈਗੇ ਤਾਂ ਆਪਾਂ ਨਾਲ ਬਣਾ ਕੇ ਲਿਜਾ ਸਕਦੇ ਹੈਗੇ ਹਾਂ। ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰਿਓ। ਤਾਂ ਆਪਾਂ ਇਹਦੇ ਲਈ ਪਹਿਲਾਂ ਆਲੂਆਂ ਨੂੰ ਉਬਾਲ ਲਿਆ ਸੀ। ਉਸ ਤੋਂ ਬਾਅਦ ਜਿਹੜਾ ਮਸਾਲਾ ਬਣਾਵਾਂਗੇ, ਤੜਕਾ ਲਾਵਾਂਗੇ, ਉਹਦੇ ਲਈ ਆਪਾਂ ਗੰਢਾ, ਪਿਆਜ਼, ਟਮਾਟਰ ਸਭ ਕੁਝ ਲੈ ਲਿਆ ਹੈਗਾ। ਛਿੱਲੇ ਹੋਏ ਮਟਰ ਲੈ ਲਏ ਹੈਗੇ ਹਰੇ। ਗਰਮ ਤੇਲ ਕਰ ਲਿਆ। ਉਸ ਤੋਂ ਬਾਅਦ ਜਿਹੜੇ ਆਲੂ ਉਬਾਲੇ ਸੀ ਉਹਨਾਂ ਨੂੰ ਛਿੱਲ ਕੇ ਆਪਾਂ ਵਿੱਚ ਉਹ ਥੋੜ੍ਹਾ ਜਿਹਾ ਤੜਕਾ ਲਾਵਾਂਗੇ, ਗੋਲਡਨ ਬਰਾਊਨ ਕਰਾਂਗੇ ਆਲੂਆਂ ਨੂੰ, ਕਿਉਂਕਿ ਆਲੂ ਤਾਂ ਉਬਲੇ ਹੋਏ ਸੀ, ਇਸ ਲਈ ਉਹਨਾਂ ਨੂੰ ਬਸ ਬਾਹਰੋਂ ਗੋਲਡਨ ਬਰਾਊਨ ਹੀ ਕਰਾਂਗੇ। ਆਲੂਆਂ ਨੂੰ ਆਪਾਂ ਮੀਡੀਅਮ ਫਲੇਮ 'ਤੇ ਹੀ ਸੇਕਾਂਗੇ। ਅਗਰ ਤੁਸੀਂ ਹੋਰ ਵੀ ਕੋਈ ਰੈਸਪੀ ਦੇਖਣਾ ਚਾਹੁੰਦੇ ਹੋ ਤਾਂ ਪਲੀਜ਼ ਸਾਨੂੰ ਕਮੈਂਟ ਕਰਕੇ ਦੱਸਿਓ, ਅਸੀਂ ਤੁਹਾਨੂੰ ਇੱਦਾਂ ਦੀਆਂ ਹੋਰ ਰੈਸਪੀਜ਼ ਹੋਰ ਬਣਾ ਕੇ ਦਿਖਾਵਾਂਗੇ। ਅਗਰ ਤੁਹਾਨੂੰ ਕੋਈ ਹੋਰ ਰੈਸਪੀ ਚਾਹੀਦੀ ਹੈ ਤਾਂ ਸਾਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ। ਦੇਖੋ ਉਹ ਆਪਣੇ ਗੋਲਡਨ ਬਰਾਊਨ ਹੋ ਗਏ ਆ ਤੇ ਇਹਦੇ ਕਰਕੇ ਆਪਾਂ ਸਾਰੇ ਆਲੂਆਂ ਨੂੰ ਬਾਹਰ ਕੱਢ ਦਾਂਗੇ। ਬਚੇ ਹੋਏ ਤੇਲ ਦੇ ਵਿੱਚ ਆਪਾਂ ਜੀਰੇ ਦਾ ਤੜਕਾ ਲਾਵਾਂਗੇ। ਉਸ ਤੋਂ ਬਾਅਦ ਜਿਹੜਾ ਮਸਾਲਾ ਕੁੱਟਿਆ ਹੋਇਆ ਸੀ ਉਹਨਾਂ ਨੂੰ ਆਪਾਂ ਵਿੱਚ ਪਾਵਾਂਗੇ। ਇਹ ਆਪਾਂ 2-3 ਲਾਲ ਮਿਰਚਾਂ ਪਾ ਲਈਆਂ ਸੁੱਕੀਆਂ ਸਾਬਤ। ਉਸ ਤੋਂ ਬਾਅਦ ਸਾਰਾ ਪੀਸਿਆ ਹੋਇਆ ਮਸਾਲਾ ਵਿੱਚ ਐਡ ਕਰਾਂਗੇ। ਚੰਗੀ ਤਰ੍ਹਾਂ ਇਹਨਾਂ ਨੂੰ ਪਕਾਵਾਂਗੇ। ਉਸ ਤੋਂ ਬਾਅਦ ਆਪਾਂ ਕੱਟੇ ਹੋਏ ਬਰੀਕ ਟਮਾਟਰ ਪਾਵਾਂਗੇ। ਤੁਸੀਂ ਚਾਹੋ ਤਾਂ ਇਹਨਾਂ ਨੂੰ ਵੀ ਪੀਸ ਸਕਦੇ ਹੋ, ਟਮਾਟਰਾਂ ਦੀ ਪੇਸਟ ਪਾ ਸਕਦੇ ਹੋ। ਉਸ ਤੋਂ ਬਾਅਦ ਆਪਾਂ ਰੈਗੂਲਰ ਮਸਾਲੇ ਜਿਹੜੇ ਯੂਜ਼ ਕਰਦੇ ਹਾਂ ਉਹ ਐਡ ਕਰਾਂਗੇ। ਮਸਾਲੇ ਨੂੰ ਚੰਗੀ ਤਰ੍ਹਾਂ ਭੁੰਨਾਂਗੇ। ਇਸ ਤੋਂ ਬਾਅਦ ਆਪਾਂ ਪਾਣੀ ਥੋੜ੍ਹਾ ਜਿਹਾ ਐਡ ਕਰਾਂਗੇ। ਛਿੱਲੇ ਹੋਏ ਹਰੇ ਮਟਰ ਪਾਵਾਂਗੇ ਵਿੱਚ। ਆਪਾਂ ਜ਼ਿਆਦਾ ਪਾਣੀ ਨਹੀਂ ਐਡ ਕਰਾਂਗੇ, ਬਸ ਇਸੇ ਮਸਾਲੇ ਦੇ ਵਿੱਚ ਹੀ ਆਲੂਆਂ ਨੂੰ ਬਣਾਵਾਂਗੇ ਤੇ ਮਟਰਾਂ ਨੂੰ ਬਣਾਵਾਂਗੇ। ਮਟਰ ਪਾਉਣ ਤੋਂ ਬਾਅਦ ਆਪਾਂ ਇਹਨਾਂ ਨੂੰ ਢੱਕ ਦਾਂਗੇ ਤੇ 10 ਮਿੰਟ ਲਈ ਪਕਾਵਾਂਗੇ।
ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਜਿਹੜੇ ਆਲੂ ਸੀ ਉਹਨਾਂ ਨੂੰ ਪਾਵਾਂਗੇ, ਉਬਲੇ ਹੋਏ ਫਰਾਈ ਕੀਤੇ ਸੀ ਜਿਹੜੇ। ਘੰਟੇ ਦੀ ਮਦਦ ਨਾਲ ਆਪਾਂ ਸਾਰੇ ਆਲੂਆਂ ਨੂੰ ਵਿੱਚ ਸ਼ੇਕ ਕਰਾਂਗੇ ਤਾਂ ਜੋ ਇਹਦੇ ਵਿੱਚ ਜਿਹੜਾ ਮਸਾਲਾ ਹੈਗਾ ਉਹ ਰਸ ਮਿਸ ਬਣ ਸਕੇ। ਤੁਸੀਂ ਚਾਹੋ ਤਾਂ ਥੋੜ੍ਹੇ ਚਾਕੂ ਨਾਲ ਵੀ ਕੱਟ ਪਾ ਸਕਦੇ ਹੋ ਆਲੂਆਂ ਦੇ ਵਿੱਚ ਸਬਜ਼ੀ ਵਿੱਚ ਪਾਉਣ ਤੋਂ ਪਹਿਲਾਂ। ਹੁਣ ਆਪਾਂ ਇਸ ਨੂੰ ਢੱਕ ਕੇ 10 ਮਿੰਟ ਲਈ ਹੋਰ ਪਕਾਵਾਂਗੇ ਮੀਡੀਅਮ ਫਲੇਮ 'ਤੇ। ਦੇਖੋ ਆਪਣੇ ਦਮ ਆਲੂ ਮਟਰਾਂ ਵਾਲੇ ਬਣ ਕੇ ਤਿਆਰ ਹੋ ਗਏ ਹੋਏ ਆ। ਇਸ ਤੋਂ ਬਾਅਦ ਆਪਾਂ ਹਰਾ ਕੱਟਿਆ ਹੋਇਆ ਧਨੀਆ ਪਾਵਾਂਗੇ। ਦੇਖੋ ਕਿ ਕਿੰਨੇ ਵਧੀਆ ਬਣ ਕੇ ਤਿਆਰ ਹੋਏ। ਇਸ ਸਬਜ਼ੀ ਨੂੰ ਤੁਸੀਂ ਪਰੌਂਠੇ, ਆਲੂ, ਪੂਰੀਆਂ, ਰੋਟੀ ਕਿਸੇ ਨਾਲ ਵੀ ਖਾ ਸਕਦੇ ਹੋ। ਸਬਜ਼ੀ ਦੇਖੋ ਕਿੰਨੀ ਵਧੀਆ ਬਣ ਕੇ ਤਿਆਰ ਹੋਈ ਹੈ। ਇੱਦਾਂ ਦੀ ਸਬਜ਼ੀ ਹੀ ਅਸੀਂ ਕਿਤੇ ਟ੍ਰਿਪ 'ਤੇ ਜਾਂ ਕਿਤੇ ਸਫ਼ਰ 'ਤੇ ਜਾਈਏ ਤਾਂ ਇਹੀ ਸਬਜ਼ੀ ਲੈ ਕੇ ਜਾਂਦੇ ਹਾਂ ਬਣਾ ਕੇ। ਇਹ ਸਾਡੀ ਫੇਵਰੇਟ ਸਬਜ਼ੀ ਹੈਗੀ ਆ। ਤੁਸੀਂ ਇਸ ਨੂੰ ਘਰੇ ਜ਼ਰੂਰ ਟਰਾਈ ਕਰਕੇ ਵੇਖਿਓ, ਸਾਨੂੰ ਦੱਸਿਓ ਤੁਹਾਨੂੰ ਇਹ ਸਬਜ਼ੀ ਕਿੱਦਾਂ ਦੀ ਲੱਗੀ। ਮਟਰਾਂ ਵਾਲੇ ਦਮ ਆਲੂ ਦੇਖੋ ਕਿੰਨੀ ਵਧੀਆ ਬਣ ਕੇ ਤਿਆਰ ਹੋ ਗਈ ਹੋਈ ਹੈ ਸਬਜ਼ੀ। ਉਮੀਦ ਕਰਦੇ ਹਾਂ ਕਿ ਤੁਹਾਨੂੰ ਵੀਡੀਓ ਬਹੁਤ ਪਸੰਦ ਆਈ ਹੋਵੇਗੀ ਤੇ ਤੁਸੀਂ ਘਰੇ ਵੀ ਟਰਾਈ ਕਰੋਗੇ।